ਮੈਂ ਆਪਣਾ ਡੈਡੀ ਧੰਨਵਾਦ ਕਰਨਾ ਚਾਹਾਂਗੀ ਤੇ ਉਹਨਾਂ ਨੂੰ ਵੀ ਧੰਨਵਾਦ ਕਰਾਂਗੀ ਜਿਸੀਂ ਹਮੇਸ਼ਾ ਮੇਰੀ ਸਟਰੈਂਥ ਰਹੇ ਹੋ ਮੇਰੀ ਹਰ ਚੀਜ਼ ਤੇ ਮੈਨੂੰ ਸਪੋਰਟ ਕਰਦੇ ਸੀ ਜਿਹੜੀ ਚੀਜ਼ ਤੇ ਮੱਥਾ ਕਰੀਦਾ ਉਹੀ ਲੈ ਦਿੰਦੇ ਸੀ ਇੱਕ ਤੇ ਮੇਰਾ ਨੇਚਰ ਥੋੜਾ ਸ਼ਾਇਆ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਰਿਗ੍ਰੇਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਉਵੇਂ ਹੀ ਮੈਂ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣਿਆ ਵੇਖਣਾ ਚਾਹਦੇ ਸੀ ਉਹੀ ਬਣ ਕੇ ਦਿਖਾਵਾਂਗੀ ਮੈਂ ਆਪਣੇ ਆਪਣੇ ਨਾਲ ਗਿਸਲ ਕਰਦੇ ਸੀਗੇ ਵਿਰੇਂਦਰ ਸਿੰਘ ਉਹ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਇਦਾਂ ਇੰਨਾ ਸ਼ੌਕਿੰਗ ਰਿਐਕਸ਼ਨ ਮੇਰਾ ਕਿ ਬਾਅਦ ਤੋਂ ਨਾਲ ਦੀ ਥੁੜੀ ਹੈ ਕਿ ਮੈਂ ਮਾਨ ਕਰਦੀ ਆਂ ਇਹ ਚੀਜ਼ ਤੇ ਬਹੁਤ ਚੀਜ਼ਾਂ ਅਦਰ ਵਿੱਚ ਰਹਿ ਗਿਆ ਨੇ ਕਰਨ ਵਾਲੀਆਂ ਲੈتن ਆਪਣੀ ਕਮਾਈ ਦੇ ਵੀ ਪੈਸਾ ਦੇ ਕਰਵਾਇਸ਼ ਕਰਨੀ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਈਆਂ ਸੀ ਗਿਆ ਹੁਣ ਤੇ ਸਾਰਾ ਕੁਝ ਟੁੱਟਿਆ ਜਾ ਵਿਖਦਾ ਹੈ ਆਈ ਹੋਪ ਤੁਸੀਂ ਰਾਈਟ ਰੰਕ ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ ਮੇਰੀ ਉਹਦਾ ਹੀ ਸਟਰੈਂਥ ਬਣ ਕੇ ਰਹੋਗੇ ਹਮੇਸ਼ਾ ਜਿੱਦਾਂ ਤੁਸੀਂ ਆਪਣੀ ਫੀਲਡ 'ਚ ਆਪਣਾ ਨਾਮ ਰੋਸ਼ਨ ਕੀਤਾ ਮੈਂ ਆਪਣੀ ਫੀਲਡ 'ਚ ਕੋਸ਼ਿਸ਼ ਕਰਾਂਗੀ ਤੁਹਾਡੇ ਜਿਨਾ ਕਰ ਪਾਵਾਂ ਬਸ ਇਹੀ ਰਿਗਰੈਟ ਹੈ ਕਿ ਕਦੀ ਹਿੰਮਤ ਨਹੀਂ ਪੈ ਪਾਈ ਤੁਹਾਨੂੰ ਹੱਕ ਕਰਕੇ ਕਹਿੰਦੀ ਕਿ ਪਾਪਾ ਆਈ ਲਵ ਯੂ ਐਂਡ ਆਈ ਆਲਵੇਸ ਵਿਲ ਐਂਡ ਆਈ ਮਿਸ ਯੂ ਸੋ ਮਚ ਤੇ ਸਾਰਿਆਂ ਨੇ ਇਹ ਕਿ ਪਲੀਜ਼ ਸਾਡੀ ਸਪੋਰਟ ਕਰਨ ਥੈਂਕ ਯੂ ਗਵਰਨਮੈਂਟ ਨੂੰ ਵੀ ਇਹ ਸਾਰੀ ਸਪੋਰਟ ਕਰਨ ਤੁਸੀਂ ਹਮੇਸ਼ਾ ਮੇਰੀ ਸਟਰੈਂਥ ਰਹੇ ਹੋ ਮੇਰੀ ਹਰ ਚੀਜ਼ ਤੇ ਮੈਨੂੰ ਸਪੋਰਟ ਕਰਦੇ ਸੀ ਜਿਹੜੀ ਚੀਜ਼ ਤੇ ਮੱਥ ਰੱਖ ਦਿੱਤਾ ਉਹੀ ਲੈ ਜਾਂਦੇ ਸੀ ਇੱਕ ਤੇ ਮੇਰਾ ਨੇਚਰ ਥੋੜਾ ਸ਼ਾਇਆ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਰਿਗਰਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਉਵੇਂ ਹੀ ਹੋਏਗਾ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣਿਆ ਵੇਖਣਾ ਚਾਹੁੰਦੇ ਸੀ ਉਹੀ ਬਣ ਕੇ ਦਿਖਾਵਾਂਗੀ ਮੈਂ ਆਪਣੇ ਆਪ ਨੇ ਇਹ ਨਾਲ ਲਗੀ ਸੀ ਕਿ ਕਰਦੇ ਸੀ ਕਿ ਬਰਿੰਦਰ ਸਿੰਘ ਨੂੰ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਦਾ ਇੰਨਾ ਸ਼ੌਕਿੰਗ ਰਿਐਕਸ਼ਨ ਮੇਰਾ ਕਿ ਬਾਦ ਬੋਲਣਾ ਜੀ ਕੁੜੀ ਹੈ ਤੇ ਮੈਂ ਮਾਨ ਕਰਦੀ ਆਂ ਇਹ ਚੀਜ਼ ਤੇ ਬਹੁਤ ਚੀਜ਼ਾਂ ਅੱਧ ਵਿੱਚ ਰਹਿ ਗਿਆ ਨੇ ਕਰਨ ਵਾਲੀਆਂ ਪਰ ਲੈ ਤੇ ਮੈਂ ਆਪਣੀ ਕਮਾਈ ਹੋਈ ਪੈਸਾ ਤੇ ਘਰ ਵੈਸ਼ ਕਰਾਈ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਨੀਆਂ ਸੀਗੀਆਂ ਹੁਣ ਤੇ ਸਾਰਾ ਕੁਝ ਟੁੱਟਿਆ ਜਾਂ ਵਿਖਦਾ ਆਈ ਹੋਪ ਟੂ ਸੀ ਰਾਈਟ ਵਨ ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ ਮੇਰੀ ਉਦਾਹੇ ਸਟਰੈਂਥ ਬਣ ਕੇ ਰਹੋਗੇ ਹਮੇਸ਼ਾ ਜਿੱਦਾਂ ਤੁਸੀਂ ਆਪਣੀ ਫੀਲਡ 'ਚ ਆਪਣਾ ਨਾਮ ਰੌਸ਼ਨ ਕੀਤਾ ਵਾ ਆਪਣੀ ਫੀਲਡ 'ਚ ਕੋਸ਼ਿਸ਼ ਕਰਾਂਗੀ ਕਾਢ ਜਿਨਾ ਕਰ ਪਾਵਾਂ ਬਸ ਇਹੀ ਰਿਗਰਟ ਹੈ ਕਿ ਕਦੀ ਹਿੰਮਤ ਨਹੀਂ ਪੈ ਪਈ ਤਨੂ ਕਹ ਕੇ ਕਹਿੰਦੀ ਕਿ Papa I love you and I always will and I miss you so much ਤੇ ਸਾਰਿਆਂ ਨੇ ਇਹ ਕਿ ਪਲੀਜ਼ ਸਾਡੀ ਸਪੋਰਟ ਕਰੇ ਥੈਂਕ ਯੂ ਬਹੁਤ ਹੋ ਗਿਆ ਇਹ ਸਾਰੀ ਸਪੋਰਟ ਤੁਸੀਂ ਹਮੇਸ਼ਾ ਮੇਰੀ ਸਟਰੈਂਥ ਰਹੇ ਹੋ ਮੇਰੀ ਹਰ ਚੀਜ਼ 'ਚ ਮੈਨੂੰ ਸਪੋਰਟ ਕਰਦੇ ਸੀ ਜਿਹੜੀ ਚੀਜ਼ ਤੇ ਹੱਥ ਰੱਖੀਤਾ ਉਹੀ ਲੈ ਜਾਂਦੇ ਸੀਗੇ ਇੱਕ ਤੇ ਮੈਨਾਂ ਨੇ ਨੇਚਰ ਥੋੜਾ ਸ਼ਾਇਆ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਰਿਗਰੈਂਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹਦੇ ਸੀ ਉਵੇਂ ਹੀ ਹੋਏਗਾ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣਿਆ ਵੇਖਣਾ ਚਾਹਦੇ ਸੀ ਉਹੀ ਬਣ ਕੇ ਵਿਖਾਵਾਂਗੀ ਮੈਂ ਆਪਣੇ ਆਪ ਨੇ ਇਹਨਾਂ ਲੱਗੇ ਸੀ ਕਿ ਕਰਦੇ ਸੀ ਕਿ ਵਿਰਿੰਦਰ ਸਿੰਘ ਨੂੰ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਇੰਨਾ ਸ਼ੌਕਿੰਗ ਰਿਐਕਸ਼ਨ ਮੇਰਾ ਕਿ ਬਾਤ ਹੋਣਾ ਕਿ ਛੁੜੀ ਹੈ ਕਿ ਮੈਂ ਮਾਨ ਕਰਦੀ ਆਂ ਇਹ ਚੀਜ਼ ਤੇ ਬਹੁਤ ਚੀਜ਼ਾਂ ਅਧੇ ਵਿੱਚ ਰਹਿ ਗਿਆ ਨੇ ਕਰਨ ਵਾਲੀਆਂ ਲੈتن ਆਪਣੀ ਕਮਾਈ ਵੀ ਪੈਸਾ ਦੇ ਘਰ ਵੈਸ਼ ਕਰਾਂਗੇ ਸੀ ਤੇ ਬਹੁਤ ਸਾਰੀ ਮੈਮਰੀਜ਼ ਬਣਾਈਆਂ ਸੀ ਗਿਆ ਹੁਣ ਤੇ ਸਾਰਾ ਕੁਝ ਟੁੱਟਿਆ ਜਾ ਵਿਖਦਾ ਆਈ ਹੋਪ ਟੂ ਸੀ ਲਾਈਕ ਵਨ ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ ਮੇਰੀ ਉਦਾਹੀ ਸਟਰੈਂਥ ਬਣ ਕੇ ਰਹੋਗੇ ਹਮੇਸ਼ਾ ਜਦੋਂ ਤੁਸੀਂ ਆਪਣੀ ਫੀਲਡ 'ਚ ਆਪਣਾ ਨਾਮ ਰੌਸ਼ਨ ਕੀਤਾ ਵਾ ਆਪਣੀ ਫੀਲਡ 'ਚ ਕੋਸ਼ਿਸ਼ ਕਰਾਂਗੀ ਘੱਟ ਜਿਨਾ ਕਰ ਪਾਵਾਂ ਬਸ ਇਹ ਹੀ ਰਿਗਰਟ ਹੈ कि कभी हिम्मत नहीं कर पाई तो अनुभव करके कहें कि पापा I love you and I always will and I miss you so much ते सारे ने ये कि please सारे support करें thank you The government ने भी ये सारे support करें तो तू देख रहे हो Star News पंजाबी